ਨਿਊਜ਼ੀਲੈਂਡ ਦੇ ਨਗਰ ਕੀਰਤਨ ਦੇ ਬਾਰੇ ਇੱਕ ਮੈਂ ਵੀਡੀਓ ਪਾਈ, ਇੱਕ ਹੋਰ ਪਾਉਂਗੀ। ਅਗਰ ਇਹੀ ਨਗਰ ਕੀਰਤਨ ਪੰਜਾਬ 'ਚ ਹੁੰਦਾ ਤੇ ਕ੍ਰਿਸਚਨ, ਹਿੰਦੂ ਜਾਂ ਕੋਈ ਹੋਰ ਧਰਮ ਦੇ ਇਹਨਾਂ ਦਾ ਰਾਹ ਰੋਕਦੇ, ਇਹਨਾਂ ਨੇ ਕਿਰਪਾਨਾਂ ਕੱਢ ਲੈਣੀਆਂ ਸੀ, ਮਾਂ ਭੈਣ ਦੀਆਂ ਗਾਲਾਂ ਕੱਢਣੀਆਂ ਸੀ। ਨਾਲੇ ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਆ, ਜਿਨ੍ਹਾਂ ਨੂੰ ਅਸੀਂ ਆਪਣਾ ਪਿਓ ਆਖਦੇ, ਪਿਓ ਮੂਹਰੇ ਵੱਢਾ ਟੁੱਕੀ ਬਹੁਤ ਕੁਝ ਹੋਣਾ ਸੀ। ਪਰ ਬਹੁਤ ਵੀਡੀਓ ਦੇਖੀਆਂ ਕੱਲ੍ਹ ਮੈਂ ਟਿਕਟੌਕ ਤੇ, ਇੱਕ ਵੀ ਸਿੰਘ ਨਹੀਂ ਕੁਸਕਿਆ। ਮੈਂ ਕਹਿੰਨੀ ਆ ਧੌਣਾਂ ਥੱਲੇ ਸੀ। ਵੱਧ ਤੋਂ ਵੱਧ ਆਪਦੇ ਜੈਕਾਰੇ ਲਾਏ, ਕ੍ਰਿਸਚਨਸ ਨੇ ਆਪਣੇ ਲਾਏ, ਉਹਨਾਂ ਨੇ ਆਪਣੇ ਲਾਏ, ਹੋਕਾ ਵਾਲਿਆਂ ਨੇ ਆਪਣੇ ਲਾਏ। ਪਰ ਬੜੀ ਸ਼ਾਂਤੀ ਜਿਹੀ ਰੱਖੀ ਹੋਈ, ਮੂੰਹ ਉੱਡੇ ਹੋਏ, ਮਨ ਦੇ ਵਿੱਚ ਇੱਕ ਖੌਫ ਦੇਖਿਆ ਮੈਂ ਸਿੰਘਾਂ ਦੇ ਵੀ ਜੇ ਇੱਥੇ ਕਿਰਪਾਨਾਂ ਕੱਢ ਲਈਆਂ, ਵਾਇਲੇਸ਼ਨ ਕਰਤੀ, ਕਾਨੂੰਨ ਬਹੁਤ ਸਖਤ ਹੈ। ਪਹਿਲੀ ਗੱਲ ਤਾਂ ਦੇਖੋ, ਤੁਸੀਂ ਕਹਿੰਦੇ ਹੋ ਵੀ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ ਆ, ਅਸੀਂ ਕਿਤੇ ਵੀ ਲਿਜਾ ਸਕਦੇ ਹਾਂ। ਤੁਹਾਨੂੰ ਭਾਰਤ ਸਰਕਾਰ ਨੇ ਅਧਿਕਾਰ ਦਿੱਤਾ ਹੈ ਸ਼ਸਤਰ ਰੱਖਣ ਦਾ ਭਾਰਤ ਦੇ ਵਿੱਚ, ਪੰਜਾਬ 'ਚ। ਪਰ ਬਾਹਰ ਦੀ ਕਿਸੇ ਵੀ ਗਵਰਨਮੈਂਟ ਨੇ ਹਾਲੇ ਤੱਕ ਇਹ ਐਲਾਨ ਨਹੀਂ ਕੀਤਾ ਕਿ ਤੁਸੀਂ ਐਡੀਆਂ ਐਡੀਆਂ ਕਿਰਪਾਨਾਂ ਲੈ ਕੇ ਮੇਲਿਆਂ 'ਚ ਵੜ ਜਾਓ, ਸੜਕਾਂ ਤੇ ਤੁਰੋ। ਕਿਉਂਕਿ ਤੁਹਾਡੇ ਚੋਂ, ਮੈਂ ਸਾਰਿਆਂ ਨੂੰ ਨਹੀਂ, ਤੁਹਾਡੇ ਚੋਂ ਕੁਝ ਕੁ ਐਸੇ ਮੰਦ ਬੁੱਧੀ ਵਿਕਲਾਂਗ ਸਿੰਘ ਹੈਗੇ ਨੇ ਜਿਹੜੇ ਬੜੀ ਛੇਤੀ ਕਿਰਪਾਨ ਕੱਢ ਕੇ ਲੋਕਾਂ ਨੂੰ ਵੱਢਣ ਟੁੱਕਣ ਤੱਕ ਜਾਂਦੇ ਆ, ਅਗਰੈਸਿਵ ਨੇਚਰ ਦੇ, ਜਿਹੜੇ ਅਹਿੰਸਾਵਾਦੀ ਆ, ਅਹਿੰਸਾ ਨੂੰ ਪਹਿਲ ਦਿੰਦੇ ਆ, ਜਿਨ੍ਹਾਂ ਨੂੰ ਮਜ਼ਾ ਆਉਂਦਾ ਲੋਕਾਂ ਨੂੰ ਮਾਰ ਕੁਟਾਈ ਕਰਕੇ, ਕਿਰਪਾਨਾਂ ਚਲਾਉਣਾ, ਗੰਦੀਆਂ ਗਾਲਾਂ ਕੱਢਣਾ। ਗੁਰੂ ਦਾ ਸਿੰਘ ਕਦੀ ਗੰਦੀ ਗਾਲ ਨਾ ਔਰਤ ਨੂੰ ਕੱਢਦਾ ਹੈ ਤੇ ਨਾ ਕਿਸੇ ਮਰਦ ਨੂੰ। ਤੁਹਾਡੀ ਜ਼ੁਬਾਨ ਵੀ ਬਹੁਤ, ਕਈਆਂ ਦੀ ਬਹੁਤ ਜ਼ਿਆਦਾ ਗੰਦੀ ਹੈ। ਇੱਥੇ ਪਤਾ ਇਹਨਾਂ ਨੂੰ ਵੀ ਕਾਨੂੰਨ ਬਹੁਤ ਸਟ੍ਰਿਕਟ ਹੈ ਵੀ ਜੇ ਅਸੀਂ ਕੋਈ ਇਦਾਂ ਦਾ ਹੱਲਾ ਕਰਤਾ ਕਿਰਪਾਨਾਂ ਚੱਕ ਕੇ, ਉਹ 35 ਜਣੇ ਸੀ, 35 ਜਾਂ 40 ਉਹ ਗੋਰੇ, ਪਰ ਇਹਨਾਂ ਦੀ ਫੋਰਸ ਜ਼ਿਆਦਾ ਵੱਡੀ ਸੀ। ਨਗਰ ਕੀਰਤਨ 'ਚ ਲੋਕ ਬਹੁਤ ਜ਼ਿਆਦਾ ਸੀ। ਮੈਂ ਹੈਰਾਨ ਆ ਵੀ ਇੰਨੇ ਲੋਕ, ਉਹ ਮੁੱਠੀ ਭਰ ਗੋਰੇ, ਤਾਂ ਵੀ ਇਹਨਾਂ ਦੀ ਚੂੰ ਨਹੀਂ ਨਿਕਲੀ। ਉਹਦੀ ਵਜ੍ਹਾ ਕੀ ਸੀ ਕਿ ਕਾਨੂੰਨ ਬਹੁਤ ਸਖਤ ਹੈ। ਅਗਰ ਇਹੀ ਕਾਨੂੰਨ ਭਾਰਤ ਦੇ ਵਿੱਚ ਲਾਗੂ ਹੋ ਜਾਣ, ਸ਼ਾਇਦ ਪੰਜਾਬ ਦੇ ਵਿੱਚ ਅੱਜ ਜੋ ਕ੍ਰਾਈਮ ਹੋ ਰਿਹਾ, ਇੰਨਾ ਗਾਹ ਪੈ ਰਿਹਾ, ਇੰਨਾ ਗੰਦ ਪੈ ਰਿਹਾ, ਇਹ ਪਵੇ ਨਾ। ਸੋ ਮੈਂ ਬਹੁਤ ਪਹਿਲੇ ਵੀ ਇੱਕ ਵਾਰ ਗੈਂਗਸਟਰਾਂ ਵਾਸਤੇ ਵੀਡੀਓ ਇੱਕ ਬਣਾਈ ਸੀ, ਜਿਹਦੇ ਵਿੱਚ ਮੈਂ ਗੈਂਗਸਟਰਾਂ ਨੂੰ ਇੱਕ ਹੰਬਲੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੱਕ ਦੂਜੇ ਦੀ ਰੰਜਿਸ਼ ਕਰਕੇ ਇੱਕ ਦੂਜੇ ਨੂੰ ਮਾਰ ਦਿੰਦੇ ਹੋ, ਵੀ ਫਲਾਣੇ ਨੇ ਸਾਡੇ ਗੈਂਗ ਦਾ ਬੰਦਾ ਮਾਰਿਆ ਸੀ, ਉਹਨੇ ਜੀ ਮੇਰੇ ਗੈਂਗ ਦਾ ਮਾਰਿਆ ਸੀ, ਅਸੀਂ ਮਾਰਤਾ। ਜੇ ਥੋੜ੍ਹੇ ਕੁ ਚਿਰ ਵਾਸਤੇ ਤੁਸੀਂ ਆਪਣੀਆਂ ਰੰਜਿਸ਼ਾਂ ਭੁੱਲ ਕੇ ਥੋੜ੍ਹੇ ਕੁ ਚਿਰ ਵਾਸਤੇ ਐਜ਼ ਅ ਹਿਊਮਨ ਬੀਇੰਗ ਬਹਿ ਕੇ ਇਹ ਸੋਚੋ ਕਿ ਸਮਾਜ 'ਚ ਅਸਲੀ ਗੰਦ ਪੈ ਕਿੱਥੋਂ ਰਿਹਾ।
ਜਿਹੜੇ ਡੇਰੇ ਆ, ਬਾਬੇ ਆ, ਮੈਂ ਇਹ ਗੱਲ ਉਸ ਵੀਡੀਓ 'ਚ ਵੀ ਆਖੀ ਸੀ ਵੀ ਜਿਹੜਾ ਸਰਸੇ ਵਾਲਾ ਰਾਮ ਰਹੀਮ ਆ, ਸਰੇਆਮ ਬਲਾਤਕਾਰੀ ਆ, ਕਿਸੇ ਵੀ ਗੈਂਗਸਟਰ ਕੋਲੋਂ ਉਹਦਾ ਵੱਧ ਕਿਉਂ ਨਹੀਂ ਹੁੰਦਾ? ਆਮ ਬੰਦੇ ਨਾਰਮਲ ਨੂੰ ਤੁਸੀਂ ਘਰ 'ਚ ਖੜੇ ਬਾਹਰ ਗੋਲੀਆਂ ਮਾਰ ਜਾਂਦੇ ਹੋ, ਕੋਈ ਆਪਣੇ ਸ਼ਾਪ ਤੇ ਬੈਠਾ ਉਹਨੂੰ ਗੋਲੀਆਂ ਮਾਰ ਜਾਂਦੇ ਹੋ। ਕੋਈ ਤਾਂ ਮਾਂ ਨੇ ਸੂਰਮਾ ਜੰਮਿਆ ਹੋਣਾ, ਕੋਈ ਤਾਂ ਮਾਂ ਨੇ ਯੋਧਾ ਜੰਮਿਆ ਹੋਣਾ, ਜਿਹੜਾ ਸਰਸੇ ਵਾਲੇ ਦਾ ਪੁੰਗੀ ਵਜਾ ਦੇ। ਜਿਹੜਾ ਇਹ ਪੁੰਗੀ ਵਜਾਊਗਾ ਬਈ, ਉਹਨੂੰ ਤਾਂ ਅਸੀਂ ਰਹਿੰਦੀ ਦੁਨੀਆ ਤੱਕ ਯਾਦ ਕਰਾਂਗੇ ਤੇ ਸਲੂਟ ਕਰਾਂਗੇ। ਸੋ ਇਸ ਤਰ੍ਹਾਂ ਮੈਂ ਕਹਿੰਦੀ ਵੀ ਜੇ ਗੈਂਗਸਟਰਵਾਦ ਬੇਕਸੂਰਾਂ ਨੂੰ, ਮੈਨੂੰ ਪਤਾ ਤੁਸੀਂ ਲੋਕ ਬੇਕਸੂਰਾਂ ਨੂੰ ਨਹੀਂ ਮਾਰਦੇ ਹੋ, ਪਰ ਤੁਹਾਡੇ 'ਚ ਕੁਝ ਹੈ ਜੋ ਪੈਸੇ ਲੈ ਕੇ ਸੁਪਾਰੀ ਕਿਲਰ ਦਾ ਕੰਮ ਕਰਦੇ ਆ। ਪਰ ਮੈਂ ਕਹਿੰਦੀ ਕਿ ਗੰਦ ਨੂੰ ਮਿਟਾਓ ਸਮਾਜ 'ਚੋਂ। ਜਿਹੜੇ ਲੋਕਾਂ ਨੇ ਇਹ ਨਿਹੰਗਾਂ ਦੇ ਬਾਣੇ ਪਾ ਕੇ ਡੁਪਲੀਕੇਟ ਨਿਹੰਗ ਬਣੇ ਆ, ਉਹ ਬਾਣਿਆਂ 'ਚ ਵਹਿਸ਼ੀ ਦਰਿੰਦੇ ਜਾਨਵਰ ਲੁਕੇ ਆ, ਬਲਾਤਕਾਰੀ ਨੇ, ਜਿਹੜੇ ਸ਼੍ਰੀ ਸਾਹਿਬ ਪਾ ਕੇ ਬੱਚਿਆਂ ਦਾ ਬਲਾਤਕਾਰ ਕਰ ਰਹੇ ਨੇ, ਕੁੜੀਆਂ ਨੂੰ ਛੇੜਦੇ ਨੇ, ਨੋ ਦਲੀਲ, ਨੋ ਅਪੀਲ, ਸੋਧੇ ਲਾ ਦਿਓ ਉਹਨਾਂ ਦੇ ਜਾ ਕੇ। ਕਿਸੇ ਨੇ ਕੁਛ ਨਹੀਂ ਕਹਿਣਾ, ਲੋਕ ਤੁਹਾਡੇ ਵੱਲ ਹੋ ਜਾਣਗੇ ਸਾਰੇ ਜਣੇ। ਵੀ ਕੋਈ ਉਹ ਜੇ ਫਿਲਮਾਂ 'ਚ ਦੇਖਦੇ ਨਾ ਆਪਾਂ, ਆਪਾਂ ਪਿਕਚਰਸ ਦੇਖਦੇ ਵੀ ਕੋਈ ਬੰਦਾ ਹੁੰਦਾ, ਹੁੰਦਾ ਉਹ ਹੀਰੋ ਆ, ਪਰ ਉਹ ਮੂੰਹ ਤੇ ਮਖੌਟਾ ਪਾ ਕੇ ਜਿਵੇਂ ਜਿਹੜੇ ਆਫੀਸਰ ਕਰਪਟ ਆ ਠੋਕ ਦਿੰਦਾ ਉਹਨਾਂ ਨੂੰ, ਜਿਹੜੇ ਗੰਦੇ ਲੋਕ ਆ ਰੇਪੀਸਟ ਆ ਠੋਕ ਦਿੰਦਾ, ਤੇ ਦੁਨੀਆ ਕਿਵੇਂ ਉਹਦੇ ਮਗਰ ਹੋ ਜਾਂਦੀ ਵੀ ਅਸੀਂ ਇਸ ਬੰਦੇ ਨੂੰ ਸਪੋਰਟ ਕਰਾਂਗੇ। ਸੋ ਫਿਲਮਾਂ 'ਚ ਹੀ ਹੈ, ਮੈਨੂੰ ਲੱਗਦਾ ਐਸੇ ਹੁੰਦਾ, ਅਸਲੀ ਲਾਈਫ 'ਚ ਨਹੀਂ ਹੁੰਦਾ। ਤੇ ਜਿਹੜੇ ਖਾਲਿਸਤਾਨੀਆਂ ਨੇ ਗੁਰਦੁਆਰੇ ਨੱਪੇ ਹੋਏ ਆ, ਗੁਰਦੁਆਰਿਆਂ ਤੇ ਕਬਜ਼ੇ ਕੀਤੇ ਹੋਏ ਆ, ਉਹਨਾਂ ਨੇ ਸਾਰੇ ਬੱਚਿਆਂ ਨੂੰ ਬਾਣੀ ਨਾਲੋਂ ਤੋੜਤਾ। ਅੱਜ ਕੋਈ ਵੀ ਬੱਚਾ ਬਾਣੀ ਦੇ ਨਾਲ ਇਸ ਟਾਈਮ ਜੁੜਿਆ ਨਹੀਂ ਹੈ। ਉਹ ਖਾਲਿਸਤਾਨ ਦੀ ਮੂਵਮੈਂਟ ਦੇ ਵਿੱਚ ਜੋੜ ਕੇ ਬੱਚਿਆਂ ਨੂੰ ਬ੍ਰੇਨ ਵਾਸ਼ ਕਰਨਾ, ਜਿਵੇਂ ਪਾਕਿਸਤਾਨ ਵਾਲੇ ਉਗਰਵਾਦ ਤਿਆਰ ਕਰਦੇ ਬੱਚਿਆਂ ਦਾ ਬ੍ਰੇਨ ਵਾਸ਼ ਕਰਕੇ ਹਿਊਮਨ ਬੰਬ ਬਣਾਉਂਦੇ ਆ, ਸੇਮ ਉਹੀ ਇਹ ਕੰਮ ਇੱਥੇ ਹੋ ਰਿਹਾ। ਸੋ ਗੁਰੂ ਘਰਾਂ 'ਚ ਬੱਚਿਆਂ ਦੇ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨ ਭੇਜਦੇ ਆ, 18, 19, 20 ਸਾਲ ਦੇ ਬੱਚੇ, ਉਹਨਾਂ ਨੂੰ ਇਹ ਉਹ ਗੁਰਦੁਆਰਿਆਂ ਦੇ ਹੱਥੇ ਨਾ ਚੜ੍ਹੋ। ਗੁਰਦੁਆਰੇ ਜਾਂਦੇ ਹੋ, ਪ੍ਰਸ਼ਾਦਾ ਖਾਓ ਐਂਡ ਜਾਓ, ਪਰ ਉਹਨਾਂ ਦੇ ਕਿਸੇ ਵੀ ਬੰਦੇ ਦੇ ਸਮੀਪ ਨਾ ਹੋ। ਇਹਨਾਂ ਨੇ ਤੁਹਾਨੂੰ ਪੁੱਠੇ ਰਾਹ ਪਾ ਕੇ ਤਾਂ ਤੁਸੀਂ ਕਿਸੇ ਦੇ ਇਨਲੀਗਲ ਕੰਮ ਕਰਾ ਕੇ ਤੁਹਾਨੂੰ ਅੰਦਰ ਕਰਾ ਦੇਣਾ। ਤੁਹਾਡੀ ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ ਇੱਥੇ, ਕਿਸੇ ਉਹ ਬੰਦੇ ਨੇ ਤੁਹਾਡੇ ਮਗਰ ਨਹੀਂ ਆਉਣਾ। ਫਿਰ ਤੁਹਾਡੇ ਜਿਹੜੇ ਪੇਰੈਂਟਸ ਨੇ, ਸੋਚੋ ਵੀ ਵਿਚਾਰੇ ਉਹ ਪੇਰੈਂਟਸ ਦੀ ਕੀ ਗਲਤੀ, ਉਹ ਪੇਰੈਂਟਸ ਦਾ ਕੀ ਕਸੂਰ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਐਡਾ ਕੀਤਾ, ਇੰਨਾ ਵਿਆਜੂ ਪੈਸਾ ਚੱਕ ਕੇ ਇੱਥੇ ਭੇਜਿਆ। ਸੋ ਨਗਰ ਕੀਰਤਨ 'ਚ ਵੀ ਮੈਂ ਇਹ ਕਹੂੰਗੀ ਕਿ ਜਿੰਨੇ ਸਟੂਡੈਂਟਸ ਇੰਡੀਆ ਤੋਂ ਆਏ ਆ, ਨਗਰ ਕੀਰਤਨ ਦਾ ਹਿੱਸਾ ਨਾ ਬਣੋ ਪੂਰੇ ਕੈਨੇਡਾ 'ਚ ਜਾਂ ਅਮਰੀਕਾ, ਜਿੱਥੇ ਵੀ ਸਟੂਡੈਂਟਸ ਨੇ, ਕਿਉਂਕਿ ਇੱਥੇ ਦੰਗੇ ਫਸਾਦ ਹੋਣੇ, ਨਜਾਇਜ਼ ਤੁਹਾਡੀਆਂ ਜਾਨਾਂ ਚੱਲ ਜਾਣੀਆਂ। ਕਿਉਂਕਿ ਇਹ ਲੋਕ ਇੰਨੇ ਕੁ ਸ਼ਾਤਰ ਨੇ ਖਾਲਿਸਤਾਨੀ, ਇਹ ਤੁਹਾਨੂੰ ਫਲੈਗ ਫੜਾ ਕੇ ਮੂਹਰੇ ਕਰ ਦਿੰਦੇ ਆ, ਡੰਡੇ ਉੱਤੇ ਪੀਲੀ ਲੀਰ ਚੜ੍ਹਾ ਕੇ ਕਹਿੰਦੇ ਵੀ ਮੂਹਰੇ ਹੋ ਜਾਓ।
ਇਹ ਆਪ ਖੋਤਿਸਤਾਨੀ ਪਿੱਛੇ ਰਹਿੰਦੇ। ਆਪਣੇ ਇਹਨਾਂ ਦੇ ਜਿਹੜੇ ਬੱਚੇ ਇੱਧਰ ਦੇ ਜੰਮੇ, ਉਹ ਕਦੀ ਵੀ ਇਸ ਮੂਵਮੈਂਟ 'ਚ ਅੱਗੇ ਨਹੀਂ ਆਉਣਗੇ। ਆਪਣੇ ਬੱਚਿਆਂ ਨੂੰ ਤਾਂ ਘਰ ਛੱਡ ਕੇ ਆਉਂਦੇ ਆ ਇਹ, ਕਿਉਂਕਿ ਉਹਨਾਂ ਨੇ ਸ਼ਿਕਾਰ ਤੁਹਾਡਾ ਬਣਾਉਣਾ। ਅੱਜ ਖਾਲਿਸਤਾਨੀ, ਜਿਨ੍ਹਾਂ ਨੂੰ ਮੈਂ ਬੜੇ ਪਿਆਰ ਨਾਲ ਖੋਤਿਸਤਾਨੀ ਦਾ ਨਾਮ ਨਵਾਜ਼ਦੀ ਹਾਂ, ਖੋਤੇ ਆ ਇਹਨਾਂ ਦਾ ਦਿਮਾਗ, ਜਿਵੇਂ ਖੋਤੇ ਕੋਲ ਜੇ ਦਿਮਾਗ ਹੁੰਦਾ, ਉਹ ਬੋਝਾ ਨਾ ਢੋਂਦਾ, ਉਵੇਂ ਇਹ ਖੋਤੇ ਆ। ਸੋ ਇਹ ਖੋਤੇ ਅੱਜ ਸਾਡੇ ਸਿੱਖਾਂ ਦੇ ਪੁੱਤ ਮਰਾ ਰਹੇ ਨੇ, ਸਾਡੀ ਸਿੱਖ ਕੌਮ ਨੂੰ ਲੀਕ ਲਾਤੀ ਇਹਨਾਂ ਨੇ। ਜਿਵੇਂ ਇਹਨਾਂ ਦਾ ਮੂਤਪਾਲ ਜਿਹੜਾ ਡਿਬਰੂਗੜ੍ਹ 'ਚ ਬੈਠਾ, ਉਹ ਮੂਤਪਾਲ ਨੇ ਵੀ ਇੰਨੇ ਕੁ ਬੱਚਿਆਂ ਨੂੰ ਪੁੱਠੇ ਸਿੱਧੇ ਕੰਮ ਕਰਾ ਕੇ ਜੇਲ੍ਹਾਂ ਕਰਾ ਦਿੱਤੀਆਂ, ਪਰ ਉਹਨਾਂ ਦੇ ਪਿੱਛੇ ਕੋਈ ਨਹੀਂ ਗਿਆ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਸਾਰੇ ਯੂਥ ਨੂੰ, ਥੋੜ੍ਹੇ ਜਿਹੇ ਸਿਆਣੇ ਬਣੋ, ਰਾਜਨੀਤੀ ਦਾ ਸ਼ਿਕਾਰ ਨਾ ਹੋ, ਆਪਣੇ ਪੇਰੈਂਟਸ ਬਾਰੇ ਸੋਚੋ। ਔਰ ਮੇਰੀ ਬੇਨਤੀ ਹੈ ਸਾਰੇ ਸਟੂਡੈਂਟਸ ਨੂੰ ਕੈਨੇਡਾ ਦੇ ਵਿੱਚ, ਅਸੀਂ ਕੈਨੇਡਾ 'ਚ ਰਹਿੰਦੇ ਹਾਂ ਤਾਂ ਮੈਂ ਕੈਨੇਡਾ ਦਾ ਜ਼ਿਕਰ ਹੀ ਕਰੂੰਗੀ, ਕਿਸੇ ਵੀ ਗੁਰਦੁਆਰੇ ਦੀ ਇਲੀਗਲ ਚੀਜ਼ 'ਚ ਹਿੱਸਾ ਨਾ ਬਣੋ, ਕਿਸੇ ਵੀ ਖੋਤਿਸਤਾਨੀ ਮੂਵਮੈਂਟ ਦਾ ਅੱਗੇ ਖੜਨਾ, ਝੰਡੇ ਲੈਣਾ, ਹਿੱਸਾ ਨਾ ਬਣੋ, ਕਿਉਂਕਿ ਇਹਨਾਂ ਦੇ ਖੋਤਿਸਤਾਨੀਆਂ ਦੀ ਇਹ ਜਿਹੜੀਆਂ ਰੈਫਰੈਂਡਮ ਦੀਆਂ ਵੋਟਾਂ, ਇਹ ਜਿਹੜੇ ਰੈਲੀਆਂ ਲੈ ਕੇ ਨਿਕਲ ਰਹੇ ਆ, ਉਹਦੇ ਕਰਕੇ ਗੋਰਿਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੇਸਿਜ਼ਮ ਵੱਧ ਗਿਆ ਕਿ ਉਹ ਆਮ ਜਿਹੜੇ ਬੱਚੇ ਨੇ ਪੱਗ ਬੰਨ੍ਹੀ ਹੁੰਦੀ ਆ, ਉਹ ਤੇ ਅਟੈਕ ਕਰ ਦਿੰਦੇ ਆ। ਜੇ ਕਿਸੇ ਕੁੜੀ ਨੇ ਵੀ ਦਮਾਲਾ ਸਜਾਇਆ, ਉਹ ਤੇ ਵੀ ਅਟੈਕ ਇੰਗਲੈਂਡ 'ਚ ਤਾਂ ਹੋਇਆ, ਇੱਥੇ ਵੀ ਹੋ ਜਾਊਗਾ ਛੇਤੀ। ਸੋ ਆਮ ਬੱਚੇ ਪੱਗ ਬੰਨ੍ਹਣ ਵਾਲੇ, ਜਿਨ੍ਹਾਂ ਦਾ ਕੋਈ ਰੋਲ ਨਹੀਂ ਹੈ ਇਸ ਚੀਜ਼ਾਂ ਵਿੱਚ, ਜਿਹੜੇ ਇਨੋਸੈਂਟ ਨੇ, ਪਰ ਉਹ ਮਰ ਰਹੇ ਨੇ, ਉਹਨਾਂ ਦਾ ਸ਼ਿਕਾਰ ਕੀਤਾ ਜਾ ਰਿਹਾ। ਸੋ ਇਹ ਵੀ ਉਹ 84 ਵਾਲਾ ਕੰਮ ਹੋ ਜਾਣਾ ਵੀ ਲੋਕ ਪੱਗਾਂ ਬੰਨ੍ਹਣ ਤੋਂ ਡਰਨਗੇ, ਨਿਆਣੇ ਪੱਗ ਲਾਹੁਣਗੇ, ਕੇਸ ਕੱਟ ਕਤਲ ਕਰਨਗੇ, ਆਪਣੇ ਦਾੜ੍ਹੀਆਂ ਸ਼ੇਵ ਕਰਨਗੇ। ਉਹ ਟਾਈਮ ਕੌਣ ਲੈ ਕੇ ਆ ਰਿਹਾ? ਅਸੀਂ ਨਹੀਂ ਲੈ ਕੇ ਆ ਰਹੇ, ਖੋਤਿਸਤਾਨੀ ਲੈ ਕੇ ਆ ਰਹੇ ਆ। ਸੋ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਸਾਰੇ ਓਰੀਜਨਲ ਸਿੱਖਾਂ ਨੂੰ ਕਿ ਪਲੀਜ਼ ਉੱਠੋ, ਜਾਗੋ, ਆਪਣੇ ਅਧਿਕਾਰਾਂ ਵਾਸਤੇ ਫਾਈਟ ਕਰੋ। ਜਿਹੜੇ ਗੁਰਦੁਆਰੇ ਇਹਨਾਂ ਨੇ ਹਾਈਜੈਕ ਕੀਤੇ ਆ, ਜਿੰਨੇ ਕਮੇਟੀ ਗੁਰਦੁਆਰੇ ਕਹਿੰਦੇ ਸੀ ਖਾਲਿਸਤਾਨੀ ਆ, ਉੱਥੇ ਇਹਨਾਂ ਨੇ ਆਪਣੇ ਜਿਨ੍ਹਾਂ ਨੂੰ ਸ਼ਹੀਦ ਕਹਿ ਰਹੇ, ਉਹਨਾਂ ਚੋਂ ਕੁਝ ਐਸੇ ਸ਼ਹੀਦ ਬਣਾ ਕੇ ਬੈਠੇ ਜਿਹੜੇ ਟੈਰਰਿਸਟ ਸੀ ਇੰਡੀਆ ਦੇ ਵਿੱਚ, ਜਿਨ੍ਹਾਂ ਨੇ ਨਿਹੱਥੇ ਲੋਕਾਂ ਤੇ ਅਟੈਕ ਕੀਤਾ, ਫਿਰੌਤੀਆਂ ਲਿੱਤੀਆਂ, ਪੈਸਾ ਮੰਗਿਆ, ਲੋਕਾਂ ਨੂੰ ਕਿਲ ਕੀਤਾ, ਮਾਰਿਆ ਉਹਨਾਂ ਨੂੰ, ਉਹਨਾਂ ਨੂੰ ਇਹ ਸ਼ਹੀਦ ਬਣਾ ਕੇ ਉੱਤੇ ਫੋਟੋਆਂ ਲਾ ਕੇ ਬੈਠੇ ਹੋਏ ਆ। ਉਹਨਾਂ ਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰੋ। ਇੱਕ ਬੰਦਾ ਇਕੱਲਾ ਫਾਈਟ ਕਰਕੇ ਜਿੱਤ ਨਹੀਂ ਸਕਦਾ। ਮੈਂ ਕਦੋਂ ਦੀ ਲੱਗੀ ਆ, ਮੈਨੂੰ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ। ਮੈਂ ਇਕੱਲੀ ਜਾ ਕੇ ਕੁਝ ਨਹੀਂ ਕਰ ਸਕਦੀ। ਸੋ ਸਾਰੇ ਇਕੱਠੇ ਹੋ, ਯੂਨਿਟੀ ਕਰੋ। ਜੇ ਇਹਨਾਂ ਨੂੰ ਇੰਨੀ ਮੁਹੱਬਤ ਆਪਣੇ ਉਹ ਸ਼ਹੀਦਾਂ ਨਾਲ, ਤੇ ਉਹਨਾਂ ਦੀ ਫੋਟੋਆਂ ਆਪਦੇ ਘਰ ਚ ਲਾਉਣ, ਉਹਨਾਂ ਵਾਸਤੇ ਕੋਈ ਆਪਣਾ ਅਜਾਇਬ ਘਰ ਬਣਾਉਣ, ਜਿਵੇਂ ਚਿੜੀਆ ਘਰ ਹੁੰਦਾ, ਜ਼ੂ ਹੁੰਦੀ, ਆਪਾਂ ਵੰਨ ਸੁਵੰਨੇ ਐਨੀਮਲ ਵੇਖਣ ਜਾਂਦੇ ਆ, ਏਦਾਂ ਉਹਨਾਂ ਦਾ ਕੋਈ ਜ਼ੂ ਬਣਾ ਦੇਣ, ਉੱਥੇ ਲੈ ਜਾਣ। ਪਰ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਤੋਂ ਇਲਾਵਾ ਕਿਸੇ ਦੀ ਕੋਈ ਫੋਟੋ ਨਹੀਂ ਹੋਣੀ ਚਾਹੀਦੀ। ਮੈਂ ਇਸ ਦੇ ਬਿਲਕੁਲ ਖਿਲਾਫ ਹਾਂ। ਉੱਥੇ ਹਰ ਇੱਕ ਬੰਦਾ ਆਪਣੀ ਬੰਦਗੀ ਕਰਨ ਆਉਂਦਾ ਹੈ, ਆਪਣੀ ਪ੍ਰੇਅਰ ਕਰਨ ਆਉਂਦਾ ਹੈ, ਪਰਮਾਤਮਾ ਕੋਲੋਂ ਪੀਸ ਵਾਸਤੇ ਆਉਂਦਾ ਹੈ। ਪਰ ਉੱਥੇ ਜਦੋਂ ਦੇਖਦੇ ਆ ਵੀ ਇਹ ਤਾਂ ਗ੍ਰੇਵ ਯਾਰਡ ਜਾਂ ਇਹ ਲੱਗਦਾ ਕਿਸੇ ਕ੍ਰਿਮੀਨਲ ਦੀ ਜੇਲ੍ਹ 'ਚ ਆ ਗਏ ਆ, ਇੰਨੇ ਇੰਨੇ ਵੈਪਨ ਹੱਥਾਂ 'ਚ ਫੜਾਏ ਆ। ਸੋ ਇਹ ਇੱਕ ਬਹੁਤ, ਚਾਹੇ ਤੁਹਾਨੂੰ ਮੇਰੀਆਂ ਕੁਝ ਲੋਕਾਂ ਨੂੰ ਗੱਲਾਂ ਬਹੁਤ ਬੁਰੀਆਂ ਲੱਗਣਗੀਆਂ, ਪਰ ਇਕੱਲੇ ਬਹਿ ਕੇ ਸੋਚਿਓ ਵੀ ਜਸਟਿਸ ਸਾਰਿਆਂ ਨਾਲ ਹੋਣਾ ਚਾਹੀਦਾ। ਜਿਹੜੇ ਲੋਕ ਪਿਕਚਰ ਦੇ ਖਿਲਾਫ ਆ, ਉਹਨਾਂ ਨੂੰ ਵੀ ਜਸਟਿਸ ਮਿਲਣਾ ਚਾਹੀਦਾ। ਸੋ ਦੋਨਾਂ ਧਿਰਾਂ ਨੂੰ ਰੱਖਿਆ ਜਾਵੇ, ਖਾਲਿਸਤਾਨ ਉਹ ਪਿਕਚਰਾਂ ਲਾਉਣ, ਖੋਤਿਸਤਾਨੀ ਆਪਣੇ ਘਰਾਂ ਚ ਲਾ ਲੈਣ।
ਜਦੋਂ ਵੀ ਖੋਤਿਸਤਾਨੀ ਆਪਣੀਆਂ ਧੀਆਂ ਨੂੰ ਵਿਆਹੁੰਦੇ ਆ, ਇਹ ਮੇਰਾ ਸੁਨੇਹਾ ਖੋਤਿਸਤਾਨੀਆਂ ਨੂੰ, ਤਾਂ ਆਪਣੇ ਧੀਆਂ ਦੇ ਵਿਆਹ ਦੇ ਦਹੇਜ ਦੇ ਵਿੱਚ ਜਿੰਨੀ ਫੋਟੋਆਂ ਤੁਸੀਂ ਗੁਰਦੁਆਰੇ ਚ ਲਾਈਆਂ ਹੈ ਆਪਣੇ ਉਹ ਬੰਦਿਆਂ ਦੀਆਂ, ਹਨਾ, ਹੱਥਾਂ 'ਚ ਵੈਪਨ ਫੜਾਏ ਆ, ਪਲੀਜ਼ ਮੇਰੀ ਬੇਨਤੀ ਹੈ, ਉਹ ਫੋਟੋਆਂ ਨੂੰ ਤੁਸੀਂ ਹੋਰ ਕਾਪੀਆਂ ਬਣਵਾਓ, ਉਹਨਾਂ ਨੂੰ ਰੈਪ ਕਰਾਓ, ਬੜੇ ਖੂਬਸੂਰਤ ਕਾਗਜ਼ 'ਚ ਪੈਕ ਕਰੋ, ਆਪਣੀ ਕੁੜੀਆਂ ਨੂੰ ਦਹੇਜ ਦੇ ਵਿੱਚ ਉਹ ਫੋਟੋਆਂ ਦੇਣੀਆਂ ਸ਼ੁਰੂ ਕਰੋ। ਤੇ ਆਪਣੇ ਕੁੜੀਆਂ ਨੂੰ ਕਹੋ ਵੀ ਘਰ 'ਚ ਇੱਕ ਮੰਦਿਰ ਆਪਣਾ ਬਣਾ ਕੇ ਫੋਟੋਆਂ ਲਾ ਕੇ ਤੇ ਧੂਪ ਬੱਤੀ ਕਰਿਆ ਕਰਨ। ਫਿਰ ਦੇਖਾਂਗੇ ਵੀ ਜਿਹੜੇ ਤੁਹਾਡੇ ਕੁੜੀਆਂ ਦੇ ਸਹੁਰੇ ਆ, ਕਿ ਕੁੜੀਆਂ ਤੇ ਇੱਥੇ ਲਵ ਮੈਰਿਜ ਕਰਦੀਆਂ, ਉਹ ਕਿੰਨਾ ਕੁ ਤੁਹਾਡੀਆਂ ਕੁੜੀਆਂ ਨੂੰ ਐਕਸਪੈਕਟ ਘਰ 'ਚ ਰੱਖਦੇ ਆ, ਕਿੰਨਾ ਕੁ ਇੱਜ਼ਤ ਕਰਨਗੇ ਉਹਨਾਂ ਦੀ। ਸੋਚਿਓ ਜ਼ਰੂਰ।